canada ਨੂੰ ਲੈ ਕੇ ਜਦੋਂ ਪਹਿਲਾਂ ਸੀਗੇ ਪੁਰਾਣੇ ਵਿਦੇਸ਼ ਮੰਤਰੀ ਸੀਗੇ, ਹੁਣ ਚੇਂਜ ਹੋਏ ਆ, ਪ੍ਰਾਈਮ ਮਿਨਿਸਟਰ ਚੇਂਜ ਹੋਏ ਆ, ਉਸ ਤੋਂ ਬਾਅਦ ਬੜੀਆਂ ਗੱਲਾਂ ਹੋ ਰਹੀਆਂ ਨੇ ਕਿ ਭਾਰਤ ਨਾਲ ਸੰਬੰਧ ਠੀਕ ਹੋਣੇ ਆ, ਕੰਮ ਨੂੰ ਲੈ ਕੇ ਵੀ ਦਿੱਕਤਾਂ ਜਿਹੜੀਆਂ ਆ ਰਹੀਆਂ ਸਨ ਸਟੂਡੈਂਟ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਘੱਟ ਹੋ ਜਾਣ। ਕਿਸ ਤਰ੍ਹਾਂ ਨਾਲ ਦੇਖਦੇ ਹੋ canada ਦੇ ਵਿੱਚ ਕਿਹੜਾ ਇਨਟੇਕ ਹੈ, ਕਿਹੜੇ ਕਿਹੜੇ ਸਟੂਡੈਂਟ ਜਿਹੜੇ ਅਪਲਾਈ ਕੀਤਾ ਜਾ ਸਕਦਾ ਜਿਨ੍ਹਾਂ ਦਾ?
ਮਈ ਇਨਟੇਕ ਸਾਡੇ ਕੋਲ ਅਵੇਲੇਬਲ ਆ, ਸਤੰਬਰ ਇਨਟੇਕ ਵੀ canada ਦੇ ਲਈ ਅਵੇਲੇਬਲ ਆ। ਬਾਕੀ ਉਹਨਾਂ ਨੇ ਤੁਹਾਨੂੰ ਪਤਾ ਹੀ ਹੈ SDS category, non SDS category ਨੂੰ ਖਤਮ ਕਰ ਦਿੱਤਾ ਹੈ। It means ਤੁਸੀਂ ਵਿਦਆਊਟ GIC ਵੀ ਅਪਲਾਈ ਕਰ ਸਕਦੇ ਹੋ। ਤੇ ਗੱਲ ਮੇਨ ਮੁੱਦਾ ਇਹ ਰਹਿੰਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਕੰਟਰੀ ਸਾਨੂੰ PR ਦਊਗਾ, ਸਾਨੂੰ ਜਿਹੜਾ ਲੋਕੇਸ਼ਨ ਪ੍ਰੈਫਰੈਂਸ ਹੈ, ਜਿਹੜੀ ਪ੍ਰੋਵਿੰਸ ਪ੍ਰੈਫਰੈਂਸ ਹੈ, ਉਹ ਕਿਹੜੀ ਰੱਖਣੀ ਚਾਹੀਦੀ ਹੈ, ਕਿਹੜੀ ਜਗ੍ਹਾ 'ਤੇ ਸਾਨੂੰ ਜਾ ਕੇ ਅਪਲਾਈ ਕਰਨਾ ਚਾਹੀਦਾ ਹੈ। ਫਿਰ ਬੱਚਿਆਂ ਦਾ ਅਗਲਾ ਕੁਐਸਚਨ ਹੁੰਦਾ ਹੈ ਕਿ ਮੈਂ ਜੇ ਉੱਥੇ ਅਪਲਾਈ ਕਰਕੇ ਜਾਵਾਂ, ਕਿ ਮੈਂ ਆਪਣਾ ਖਰਚਾ ਕੱਢ ਲੂੰਗਾ, ਕਿ ਮੈਨੂੰ ਜੋਬ ਮਿਲੂਗੀ? ਕਿਉਂਕਿ ਬਹੁਤ ਸਾਰੀਆਂ ਨੈਗੇਟਿਵ ਨਿਊਜ਼ ਤੋਂ ਬਾਅਦ canada ਨੂੰ ਇਸ ਟਾਈਮ ਮਾਰਕੀਟ ਦੇ ਵਿੱਚ ਹਰ ਬੱਚੇ ਦੇ ਮਾਈਂਡ ਦੇ ਵਿੱਚ ਇੱਕ ਮਾਈਂਡ ਸੈਟ ਬਣ ਗਿਆ ਕਿ canada 'ਚ ਜੋਬਸ ਨਹੀਂ ਮਿਲਦੀਆਂ। ਜੇ ਤੁਸੀਂ ਅੱਛੇ ਸਿਟੀ ਦੇ ਵਿੱਚ ਜਾਂਦੇ ਹੋ, ਜਿੱਥੇ ਓਪਰਚੁਨਿਟੀਜ਼ ਹੁੰਦੀਆਂ ਨੇ, ਉੱਥੇ ਜਾ ਕੇ ਜੇ ਤੁਸੀਂ ਅਪਲਾਈ ਕਰਦੇ ਹੋ ਤਾਂ ਜੋਬ ਓਪਰਚੁਨਿਟੀਜ਼ ਵੀ ਮਿਲਣਗੀਆਂ, ਵੀਜ਼ਾ ਵੀ ਨਿਕਲੂਗਾ। ਔਰ ਮੈਂ ਵਾਰ-ਵਾਰ ਕਹਿ ਰਹੀ ਹਾਂ ਕਿ ਅਟਰੈਕਸ਼ਨ, ਹੁਣ ਮੈਂ ਤੁਹਾਨੂੰ 50 ਵੀਜ਼ੇ ਇੱਕ ਕਾਲਜ ਦੇ ਦਿੱਤੇ, ਮੇਰੇ ਕੋਲ ਕਾਲਜ ਆਇਆ, ਕਾਲਜ ਦੇ 10 ਕੰਸਲਟੈਂਟਾਂ ਦੇ ਵੀਜ਼ੇ ਆਏ ਹੋਏ ਨੇ, ਉਹਦੇ ਕੋਲ ਪਾਸਪੋਰਟ ਆ ਕਾਲਜ ਕੋਲ, ਕਾਲਜ ਨੇ ਇੱਕ ਕੰਸਲਟੈਂਟ ਨੂੰ ਪਾਸਪੋਰਟ ਦੇਤਾ ਕਿ ਤੁਸੀਂ 20 ਵੀਜ਼ਾਸ ਦਿਖਾ ਦਿਓ ਆਪਣੀ ਕੰਪਨੀ ਦੇ। ਅਟਰੈਕਸ਼ਨ 'ਚ ਨਹੀਂ ਜਾਣਾ। ਇਹ ਅਟਰੈਕਸ਼ਨ ਕਿਸੇ ਵੀ ਤਰੀਕੇ ਨਾਲ ਕ੍ਰੀਏਟ ਕਰਕੇ ਤੁਹਾਡੇ ਕੋਲ ਲਿਆਂਦੀ ਜਾਂਦੀ ਆ, ਤੁਸੀਂ ਉਹਨੂੰ ਚੀਜ਼ ਨੂੰ ਦੇਖਦੇ ਆ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਦਿੰਦੇ ਹੋ। ਉਸ ਤੋਂ ਬਾਅਦ ਤੁਹਾਡਾ ਪੈਸਾ ਹੈ, ਤੁਹਾਡਾ ਟਾਈਮ ਆ, ਤੁਸੀਂ PR ਲੈਣੀ ਆ, ਤੁਹਾਡਾ ਪ੍ਰੋਫਾਈਲ ਆ, ਤੁਸੀਂ ਸਾਰੀਆਂ ਚੀਜ਼ਾਂ ਵੇਸਟ ਕਰ ਲੈਂਦੇ ਹੋ। ਇਸ ਚੀਜ਼ ਦਾ ਤੁਸੀਂ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਅਪਲਾਈ ਕਰਨਾ ਹੈ, ਆਪਣੀ ਪ੍ਰੋਫਾਈਲ ਦੇ ਉੱਤੇ ਜਾ ਕੇ ਕੰਮ ਕਰੋ। ਕੋਰਸ ਜਿਹੜਾ ਤੁਸੀਂ ਚੁਣ ਰਹੇ ਹੋ, ਉਸ ਕੋਰਸ ਦੀ ਜਿਹੜੀ ਸੈਲਰੀ ਪੈਕੇਜ ਚੈੱਕ ਕਰੋ ਕਿ ਕੱਲ੍ਹ ਦੇ ਦਿਨ ਉੱਥੇ ਸੈਲਰੀ ਪੈਕੇਜ ਕੀ ਰਹੂਗਾ ਜੇ ਮੈਂ ਕੋਰਸ ਕਰ ਲੈਂਦਾ, ਜੇ ਮੈਂ ਕੋਰਸ ਕਰਕੇ ਉੱਥੇ ਜਾ ਕੇ ਜੋਬ ਲੱਭਦਾ, ਜੋਬ ਸਰਚ ਕਰਦਾ, ਕਿ ਮੈਨੂੰ ਜੋਬ ਮਿਲੂਗੀ, ਕੀ ਇਹ ਮੇਰਾ ਕੋਰਸ ਕੱਲ੍ਹ ਦੇ ਦਿਨ ਮੈਨੂੰ PR ਜਾਂ ਵਰਕ ਪਰਮਿਟ ਦਵਾ ਸਕਦਾ ਹੈ। ਇਹਨਾਂ ਚੀਜ਼ਾਂ ਦੇ ਉੱਤੇ ਮੇਜਰਲੀ ਪਲਵਿੰਦਰ ਜੀ ਅਸੀਂ ਫੋਕਸ ਕਰਕੇ canada ਵਾਲੇ ਬੱਚਿਆਂ ਦੇ ਕੰਮ ਕਰ ਰਹੇ ਹਾਂ, ਵਰਕਆਊਟ ਕਰ ਰਹੇ ਹਾਂ। canada ਦੇ ਮੈਂ ਬਹੁਤ ਸਾਰੇ ਵੀਜ਼ਾ ਤਾਂ ਨਹੀਂ ਲਏ, ਬਟ ਜਿੰਨੇ ਅਸੀਂ ਵੀਜ਼ਾਸ ਲਏ ਆ ਹੁਣ ਤੱਕ, ਜਿੰਨਾ ਅਸੀਂ ਕੰਮ ਕੀਤਾ, ਸਾਡਾ ਬੱਚਾ ਕੋਈ ਇੰਡੀਆ ਦੇ ਵਿੱਚ ਵਾਪਿਸ ਨਹੀਂ ਆਇਆ ਤੇ ਕੋਈ ਬੱਚਾ ਐਵੇਂ ਦਾ ਨਹੀਂ ਹੈ ਕਿ ਉਹਨੂੰ ਸੈਟਲਮੈਂਟ ਸੋਰਸ ਨਾ ਮਿਲਿਆ ਹੋਵੇ।
ਬਿਲਕੁਲ, canada ਦੀ ਆਪਾਂ ਗੱਲ ਕਰ ਰਹੇ ਹਾਂ, ਬਹੁਤ ਸਾਰੇ ਸਵਾਲ canada ਨੂੰ ਲੈ ਕੇ ਸਟੂਡੈਂਟ ਦੇ ਮਨਾਂ ਦੇ ਵਿੱਚ ਹੈਗੇ ਆ, ਕਿਉਂਕਿ ਪਿਛਲਾ 2024 ਆਪਾਂ ਜਨਵਰੀ ਫਰਵਰੀ ਤੋਂ ਗੱਲ ਕਰੀਏ ਤਾਂ 2025 ਆ ਚੁੱਕਾ ਇਸ ਟਾਈਮ, ਫਰਵਰੀ ਮਾਰਚ ਦੇ ਵਿੱਚ ਆਪਾਂ ਬੈਠੇ ਹਾਂ ਔਰ ਬਹੁਤ ਸਾਰੇ ਚੇਂਜਿੰਗ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇ ਆ, ਚਾਹੇ GIC ਨੂੰ ਲੈ ਕੇ, ਸਪਾਊਸ ਨੂੰ ਲੈ ਕੇ, ਹੋਰ ਪਹਿਲਾਂ ਵਰਕ ਵੀਜ਼ਾ ਨੂੰ ਲੈ ਕੇ, ਪ੍ਰਾਈਵੇਟ ਕਾਲਜ, ਗੌਰਮੈਂਟ ਕਾਲਜ, ਇਹ ਬੜੇ ਕਨਫਿਊਜ਼ਨ ਕ੍ਰੀਏਟ ਹੋਈ ਹੋਈ ਹੈ, ਖਾਸ ਤੌਰ ਤੇ canada ਜੇ ਕਿਸੇ ਨੇ ਸਟੱਡੀ ਵੀਜ਼ੇ ਤੇ ਜਾਣਾ। ਤੇ ਕੀ ਲੱਗਦਾ ਮੈਮ, ਕਿਸ ਤਰ੍ਹਾਂ ਦੀਆਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੋਲਵ ਹੋਣਗੀਆਂ ਸਮੱਸਿਆਵਾਂ ਸਟੂਡੈਂਟਸ ਦੀਆਂ ਇਹ ਸਾਰੀਆਂ?
ਬਿਲਕੁਲ ਪਲਵਿੰਦਰ ਜੀ, ਇਹ ਸਮੱਸਿਆਵਾਂ ਐਕਚੁਅਲੀ ਉਹਨਾਂ ਦੀਆਂ ਚੇਂਜਿਸ ਸੀਗੀਆਂ ਕਿ ਜੋ ਉਹਨਾਂ ਨੇ ਪ੍ਰੈਕਟੀਕਲ ਕੀਤੀਆਂ, ਜਿਹੜੀਆਂ ਕਿ ਬਾਏ ਔਰਲ ਸੀਗੀਆਂ। ਸਾਨੂੰ ਇਹ ਪਤਾ ਸਾਰੀਆਂ ਚੀਜ਼ਾਂ ਸੀ, ਬੱਚੇ ਨੂੰ ਵੀ ਸਾਰੀਆਂ ਚੀਜ਼ਾਂ ਪਤਾ ਸੀ ਕਿ ਇਹ ਗੌਰਮੈਂਟ ਕਾਲਜ ਹੈ, ਪ੍ਰਾਈਵੇਟ ਕਾਲਜ ਹੈ, ਇੱਥੇ ਇਸ ਕਾਲਜ 'ਚ ਵਰਕ ਪਰਮਿਟ ਹੈਗਾ, ਇਸ ਕਾਲਜ 'ਚ ਨਹੀਂ ਹੈਗਾ। ਔਰਲੀ ਚੀਜ਼ਾਂ ਸਾਨੂੰ ਸਾਰੀਆਂ ਪਤਾ ਸੀ। ਬਾਏ ਔਰਲ ਤੋਂ ਨਿਕਾਲ ਕੇ ਉਹਨਾਂ ਨੂੰ ਇੱਕ ਸਾਨੂੰ ਥਿਊਰੀ ਲਈ ਦਿੱਤਾ ਹੈ ਕਿ ਇਹ ਥਿਊਰੀ ਹੈ, ਇਹਨੂੰ ਰੀਡ ਕਰ ਲਓ ਕਿ ਅਸੀਂ ਤੁਹਾਨੂੰ PR ਨਹੀਂ ਦੇਵਾਂਗੇ। ਉੱਥੋਂ ਦੇ ਪੋਲੀਟੀਕਲ ਲੀਡਰਾਂ ਵੱਲੋਂ ਬਿਆਨ ਦਿੱਤੇ ਗਏ ਆ। ਕਦੀ ਵੀ ਵੀਜ਼ਾ ਆਫੀਸਰ ਨੇ, ਜਦੋਂ ਵੀ ਇੱਥੋਂ ਅਸੀਂ ਵੀਜ਼ਾ ਲਿਆ, ਕਦੀ ਅਸੀਂ ਇਸ ਅਥਾਰਟੀ 'ਤੇ ਵੀਜ਼ਾ ਹੀ ਨਹੀਂ ਲਿਆ। ਵੀਜ਼ਾ ਆਫੀਸਰ ਨੂੰ ਨਾਲ ਦੀ ਨਾਲ ਲੱਗਦਾ ਹੁੰਦਾ ਸੀ ਕਿ ਇਹ ਉੱਥੋਂ ਵਾਪਿਸ ਨਹੀਂ ਆਊਗਾ, ਇਹਦੀਆਂ ਗਰੰਟੀਜ਼ ਨਹੀਂ ਆ। ਉਹ ਰੀਜ਼ਨ ਪਾ ਦਿੰਦਾ ਸੀਗਾ ਕਿ ਤੁਸੀਂ ਆਪਣਾ ਹੋਮ ਕੰਟਰੀ ਤਾਂ ਛੱਡ ਕੇ ਜਾ ਰਹੇ ਹੋ, ਬਟ ਤੁਸੀਂ ਕੱਲ੍ਹ ਦੇ ਦਿਨ ਉੱਥੇ ਸੈਟਲਮੈਂਟ ਦੇ ਪਰਪਸ ਨਾਲ ਜਾ ਰਹੇ ਹੋ, ਤੇ ਵੀਜ਼ਾ ਤਾਂ ਪਹਿਲਾਂ ਵੀ ਨਹੀਂ ਆਉਂਦਾ ਸੀ। ਜਿਹੜੀਆਂ ਚੇਂਜਿਸ ਹੋਈਆਂ, ਇਹਦੇ ਵਿੱਚ ਪੋਲੀਟੀਕਲ ਲੀਡਰਾਂ ਦੀਆਂ ਬਿਆਨਬਾਜ਼ੀਆਂ ਹੋਈਆਂ, ਚੇਂਜਿਸ ਕੋਈ ਖਾਸ ਨਹੀਂ ਹੋਈ। ਜਿਹੜੀਆਂ ਮੇਜਰ ਚੇਂਜਿਸ ਹੋਈਆਂ, ਉਹ ਤੁਹਾਡੇ ਸਾਹਮਣੇ ਆ, GIC ਵਧਿਆ ਔਰ ਦੂਸਰੀ ਚੇਂਜਿਸ ਇਹ ਹੋਈ ਹੈ ਕਿ SDS non SDS category ਨੂੰ ਜਿਹੜਾ ਉਹ ਖਤਮ ਕੀਤਾ ਗਿਆ। ਤੀਸਰੀ ਚੇਂਜਿਸ ਇਹ ਆ ਕਿ ਵਰਕ ਪਰਮਿਟ ਔਰ ਉਹਨਾਂ ਦੇ ਕਾਲਜਾਂ ਦੇ ਵਿੱਚ ਜਿਹੜਾ ਇੱਕ ਡਿਫਰੈਂਸ ਹੈ, ਉਹ ਮੇਨਟੇਨ ਕਰ ਦਿੱਤਾ ਗਿਆ, ਡਿਸਟੈਂਸ ਮੇਨਟੇਨ ਕਰ ਦਿੱਤਾ ਗਿਆ ਕਿ ਕੋਈ ਵੀ ਕਾਲਜ ਯੂਨੀਵਰਸਿਟੀ ਕਨਫਿਊਜ਼ਨ 'ਚ ਨਹੀਂ ਰਹਿਣ ਦਿੱਤਾ ਗਿਆ ਕਿ ਕੋਈ ਵੀ ਸਾਡੇ ਵਰਗਾ ਕੰਸਲਟੈਂਟ ਉਹਨੂੰ ਸੇਲ ਕਰ ਦਿੰਦਾ ਸੀ ਕਿ ਹਾਂ ਹਾਂ, ਇਹਦੇ ਵਿੱਚ ਵਰਕ ਪਰਮਿਟ ਹੈਗਾ, ਤੂੰ ਚੱਲ ਜਾ, ਤੈਨੂੰ ਵਰਕ ਪਰਮਿਟ ਮਿਲ ਜੂਗਾ। ਤੇ it means ਇਹ ਜਿਹੜਾ ਸਮਾਂ ਔਰ ਬਦਲਾਵ ਆਏ ਹੈ, ਇਹ ਬੱਚੇ ਦੀ ਕਲੈਰਿਟੀ ਲਈ ਆ ਰਹੇ ਆ, ਬੱਚੇ ਦੇ ਅੱਛੇ ਜਿਹੜੇ ਆ ਉਹਦੇ ਫਿਊਚਰ ਲਈ ਆਏ ਨੇ। ਇਸ ਕਰਕੇ ਇਹਨਾਂ ਬਦਲਾਵਾਂ ਤੋਂ ਸਾਨੂੰ ਜਿਹੜਾ ਇਹ ਨਹੀਂ ਸੋਚਣਾ ਚਾਹੀਦਾ ਕਿ canada ਕੋਈ ਬਹੁਤ ਜ਼ਿਆਦਾ ਚੇਂਜਿਸ ਕਰ ਰਿਹਾ। ਇੰਨੇ ਵੀ ਚੇਂਜਿਸ ਨਹੀਂ ਹੋਏ। ਵੀਜ਼ਾ ਆ ਰਹੇ ਨੇ, ਅਸੀਂ ਵੀਜ਼ਾਸ ਗ੍ਰਾਂਟ ਕਰਾ ਰਹੇ ਹਾਂ ਔਰ ਬੱਚੇ ਵੀ ਸਾਡੇ ਜਾ ਰਹੇ ਨੇ। ਮੋਸਟਲੀ ਸਾਡੇ ਕੋਲ ਇਸ ਟਾਈਮ canada ਉਹ ਬੱਚਾ ਅਪਲਾਈ ਕਰ ਰਿਹਾ ਜਿਹੜਾ ਐਕਚੁਅਲ ਸਟੱਡੀ ਕਰਨਾ ਚਾਹੁੰਦਾ ਹੈ।
ਮੈਮ, ਪਿੱਛੇ ਜੇ ਇਹ ਵੀ ਗੱਲ ਹੋਈ ਹੈ ਵੀ canada ਵੱਲੋਂ ਜਿਹੜੇ ਵੀਜ਼ਾਸ ਅਪਲਾਈ ਕੀਤੇ ਆ, ਚਾਹੇ ਟੂਰਿਸਟ, ਸਟੱਡੀ, ਤੇ ਉਸ ਦੇ ਵਿੱਚ ਡਿਲੇ ਬਹੁਤ ਜ਼ਿਆਦਾ ਹੋ ਰਿਹਾ, ਕੀ ਕਾਰਨ ਮੰਨਦੇ ਹੋ? ਨਾਲ ਦੀ ਨਾਲ ਜਿਹੜਾ canada ਨੂੰ ਲੈ ਕੇ ਧਾਰਨਾ ਬਣ ਚੁੱਕੀ ਹੈ ਬੱਚਿਆਂ ਦੀ ਵੀ canada ਦੇ ਵਿੱਚ ਕੰਮ ਨਹੀਂ ਹੈਗਾ, ਉੱਥੇ ਤਾਂ ਸਾਡੇ ਪੈਸੇ ਪੂਰੇ ਨਹੀਂ ਹੋਣੇ, ਸਟੱਡੀ ਦੇ ਨਾਲ ਵਰਕ ਨਹੀਂ ਕਰ ਸਕਦੇ, ਜਾਂ ਸਭ ਤੋਂ ਵੱਡੀ ਗੱਲ ਹੈ ਕਿ ਸਟੱਡੀ ਤੋਂ ਬਾਅਦ ਆਫਟਰ ਸਟੱਡੀ ਵਰਕ ਵੀਜ਼ਾ ਨਹੀਂ ਮਿਲਣਾ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਕਲੀਅਰ ਕਰੋਗੇ ਗੱਲਾਂ?
ਦੇਖੋ ਪਲਵਿੰਦਰ ਜੀ, ਆਫਟਰ ਸਟੱਡੀ ਵਰਕ ਪਰਮਿਟ ਜਿਹੜਾ ਨਹੀਂ ਮਿਲਣਾ, ਮੋਸਟਲੀ 50% ਬੱਚਾ ਆਫਟਰ ਸਟੱਡੀ ਜਿਹੜਾ ਵਰਕ ਪਰਮਿਟ ਕਰਵਾਉਂਦਾ ਸੀਗਾ। 50% ਬੱਚਾ ਤਾਂ ਸਾਡਾ ਸਟੱਡੀ ਹੀ ਨਹੀਂ ਕੰਪਲੀਟ ਕਰਦਾ ਸੀਗਾ, ਉੱਥੇ ਜਾਂਦਾ ਸੀ, ਲੀਮੀਆਂ ਲੈਂਦਾ ਸੀ, ਲੀਮੀਆਂ ਲੈ ਕੇ ਉਹ ਨਾਲ ਦੀ ਨਾਲ ਆਪਣਾ ਜਿਹੜਾ ਵਰਕ ਪਰਮਿਟ ਅਪਲਾਈ ਕਰ ਲੈਂਦਾ ਸੀ, ਜਾਂ ਉਹ ਇਹੋ ਜਿਹੇ ਪ੍ਰੋਵਿੰਸ ਦੇ ਵਿੱਚ ਚਲਾ ਜਾਂਦਾ ਸੀਗਾ ਜਿੱਥੇ ਜਾ ਕੇ ਉਹਨੂੰ ਕੱਲ੍ਹ ਦੇ ਦਿਨ ਈਜ਼ੀ ਹੁੰਦਾ ਸੀਗਾ ਕਿ ਉੱਥੋਂ ਦੇ ਜਿਹੜੇ ਉਹਨਾਂ ਦੀਆਂ ਜਿੰਨੀਆਂ ਵੀ ਉਹ ਚੀਜ਼ਾਂ ਨੇ ਉਹਨਾਂ ਦੀ ਬਾਡੀ ਦੀਆਂ, ਉਹ ਜਿਹੜੀ ਉੱਥੋਂ ਦੀ ਪ੍ਰੋਵਿੰਸ ਦੀ ਬਾਡੀ ਹੈ, ਜਿਵੇਂ ਮੰਨ ਲਓ ਉਹ ਬਰੈਂਪਟਨ ਚਲਾ ਗਿਆ ਜਾਂ ਉਹ ਸਸਕੈਚੁਅਨ ਚਲਾ ਗਿਆ, ਤੇ ਉੱਥੇ ਜਾ ਕੇ ਉਹਨਾਂ ਦੀ ਬਾਡੀ, ਜਿੰਨੀ ਵੀ ਗਵਰਨਮੈਂਟ ਬਾਡੀ ਨੇ, ਉਹਨਾਂ ਦੀਆਂ ਰਿਕੁਆਇਰਮੈਂਟ ਫੁੱਲਫਿਲ ਕਰਕੇ ਉੱਥੇ ਆਪਣੀ PR ਜਾਂ ਵਰਕ ਪਰਮਿਟ ਲੈ ਲੈਂਦਾ ਸੀ। ਬਟ ਹੁਣ ਜਿਹੜਾ ਸਮਾਂ ਆਇਆ, ਲੀਮੀਆਂ ਖਤਮ ਕਰ ਦਿੱਤੀ, ਕਿਉਂਕਿ ਲੀਮੀਆਂ ਦੇ ਨਾਮ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਉੱਥੇ ਬਿਜ਼ਨਸ ਹੋ ਰਿਹਾ ਸੀਗਾ। ਇਹ ਵੀ ਚੀਜ਼ ਦੇਖੋ ਸਟੂਡੈਂਟਸ ਦੇ ਲਈ ਬਹੁਤ ਵਧੀਆ ਹੋਈ ਹੈ ਜੇ ਉਹਨਾਂ ਨੇ ਲੀਮੀਆਂ ਨੂੰ ਕੱਟ ਆਫ ਕਰਕੇ ਹੁਣ ਤੁਸੀਂ ਉਹਨਾਂ ਦੇ ਉਸ ਪ੍ਰੋਵਿੰਸਾਂ ਦੇ ਵਿੱਚ ਅਸੀਂ ਪ੍ਰੋਵਿੰਸਿਸ ਦੇ ਵਿੱਚ ਦੇਖੀਏ, ਜਿੱਥੇ ਸਾਨੂੰ ਉਮੀਦ ਹੀ ਨਹੀਂ ਹੁੰਦੀ ਸੀ PR ਮਿਲਣ ਦੀ, ਪੁਆਇੰਟ ਕੱਟ ਆਫ ਕਿੱਥੇ ਗਿਆ ਹੈ, ਕਿੰਨਾ ਈਜ਼ੀ ਹੋ ਗਿਆ ਸਾਡੇ ਲਈ PR apply ਕਰਨਾ। ਕਿੱਥੇ ਸਾਨੂੰ ਸਿੱਧਾ ਅਸੀਂ ਲੀਮੀਆਂ ਤੱਕ ਜਾਂਦੇ ਸੀ, ਹੁਣ ਅਸੀਂ ਪੁਆਇੰਟ ਤੇ ਜਾਂਦੇ ਹਾਂ ਕਿ ਉੱਥੇ ਕਿੰਨੇ ਪੁਆਇੰਟ ਚਾਹੀਦੇ ਨੇ PR apply ਕਰਨ ਲਈ, ਇਸ ਬਰੈਂਪਟਨ ਦੇ ਵਿੱਚ ਕਿੰਨੇ ਚਾਹੀਦੇ, ਸਸਕੈਚੁਅਨ ਦੇ ਵਿੱਚ ਕਿੰਨੇ ਚਾਹੀਦੇ ਨੇ, ਸਾਨੂੰ ਜੇ ਲੈਂਗੁਏਜ ਕੋਰਸ ਕਰਨਾ ਪੈਂਦਾ ਉਹਦਾ ਲੈਵਲ ਕੀ ਹੋਣਾ ਚਾਹੀਦਾ, ਤੇ ਉਹਦੇ ਵੀ ਸਾਨੂੰ ਪੁਆਇੰਟ ਮਿਲ ਰਹੇ ਨੇ। It means ਮੇਰੇ ਹਿਸਾਬ ਦੇ ਨਾਲ, ਜੋ ਮੇਰਾ ਪੁਆਇੰਟ ਆਫ View ਆ, ਮੇਰੇ ਅਕੋਰਡਿੰਗਲੀ ਜਿਹੜੀਆਂ ਇਹ ਚੇਂਜਸ ਨੇ, ਕਲੈਰਿਟੀ ਨੇ, ਇਹ ਬੱਚੇ ਨੂੰ ਹੀ ਲੁੱਟਿਆ ਜਾ ਰਿਹਾ ਸੀ, ਬੱਚੇ ਦਾ ਹੀ ਪੈਸਾ ਵੇਸਟ ਹੋ ਰਿਹਾ ਸੀ। ਇਹ ਕਿਤੇ ਨਾ ਕਿਤੇ ਬੱਚੇ ਦੇ ਅੱਛੇ ਫਿਊਚਰ ਦੇ ਲਈ ਇਹ ਚੀਜ਼ਾਂ ਹੋਈਆਂ ਨੇ।
ਬਿਲਕੁਲ, canada ਦੇ ਵਿੱਚ ਜਿਹੜੇ ਹੁਣ ਆਉਣ ਵਾਲੇ ਬੱਚੇ ਨੇ, ਕਿਉਂਕਿ ਕਾਫੀ ਵੀਜ਼ਾਸ ਘਟੇ ਆ ਔਰ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਨੇ ਆਪਣੇ ਕਾਲਜ ਚੇਂਜ ਕੀਤੇ, ਯੂਨੀਵਰਸਿਟੀ ਚੇਂਜ ਕੀਤੀਆਂ, ਪਰ ਜੇਕਰ ਤੁਹਾਡਾ ਮਕਸਦ ਪੜ੍ਹਾਈ ਕਰਨਾ ਹੈਗਾ, ਪੜ੍ਹਾਈ ਦੇ ਨਾਲ 20 ਘੰਟੇ ਸ਼ਾਇਦ ਤੁਸੀਂ ਮੈਮ 20 ਘੰਟੇ ਮੈਂ ਸਹੀ ਬੋਲ ਰਿਹਾ ਤਾਂ ਤੁਸੀਂ ਵੀਕਲੀ ਕੰਮ ਵੀ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਵਿੰਸ ਨੇ ਜਿੱਥੇ ਤੁਹਾਨੂੰ ਕੰਮ ਵੀ ਮਿਲੂਗਾ, ਰਹਿਣ ਦਾ ਖਰਚਾ ਵੀ ਘੱਟ ਆਊ, ਪਰ ਉਸ ਦੇ ਲਈ ਸੋਚ ਸਮਝ ਕੇ ਤੁਸੀਂ ਆਪਣਾ ਪ੍ਰੋਵਿੰਸ ਜਿਹੜੀ ਹੈਗੀ ਹੈ ਚੋਣ ਕਰੋ ਔਰ ਨਾਲ ਦੀ ਨਾਲ ਕੋਰਸ ਔਰ ਕਾਲਜ ਦੀ ਜਿਹੜੀ ਸਿਲੈਕਸ਼ਨ ਕਰਨੀ ਹੈ ਬਹੁਤ ਧਿਆਨ ਦੇ ਨਾਲ ਕਰੋ, ਚੰਗੇ ਕਾਲਜ ਲਓ। ਮੈਮ, ਇੱਕ canada ਨੂੰ ਲੈ ਕੇ ਹੋਰ ਸਵਾਲ ਹੈ ਕਿ ਵਿਦਆਊਟ GIC, ਪਹਿਲਾਂ ਜਿਵੇਂ ਹੁੰਦਾ ਸੀ ਵੀ ਜੇ ਕਿਸੇ ਬੱਚੇ ਨੇ Canada ਵੀਜ਼ਾ ਅਪਲਾਈ ਕਰਨਾ ਤਾਂ GIC ਜਮ੍ਹਾਂ ਕਰਾਉਣਾ ਪੈਂਦਾ ਸੀ, ਹੈ ਨਾ? ਤੇ ਕੀ ਵਿਦਆਊਟ GIC ਵੀ ਅਪਲਾਈ ਜਿਹੜਾ ਕੀਤਾ ਜਾ ਰਿਹਾ ਔਰ ਵੀਜ਼ਾਸ ਆ ਰਹੇ ਆ?
ਬਿਲਕੁਲ ਪਲਵਿੰਦਰ ਜੀ, ਵਿਦਆਊਟ GIC ਵੀ ਅਪਲਾਈ ਕੀਤਾ ਜਾ ਰਿਹਾ ਹੈ ਔਰ ਵੀਜ਼ਾਸ ਵੀ ਗ੍ਰਾਂਟ ਹੋ ਰਹੇ ਆ। ਔਰ ਇਹਦੇ ਵਿੱਚ ਨਾ ਇੱਕ ਬੱਚੇ ਨੇ ਜਿਹੜੀ ਵਿਦਆਊਟ GIC visa ਹੋ ਸਕਦਾ ਕਿ ਨਹੀਂ ਹੋ ਸਕਦਾ, ਟਿਊਸ਼ਨ ਫੀਸ ਜਿਹੜੀ ਆਫਟਰ ਵੀਜ਼ਾ ਭਰਨੀ ਹੈ ਕਿ ਨਹੀਂ ਭਰਨੀ, ਉਹ ਜਦੋਂ ਬੱਚਾ ਸਾਡੇ ਕੋਲ ਪ੍ਰੋਫਾਈਲ ਲੈ ਕੇ ਆਂਦਾ ਨਾ, ਜਦੋਂ ਤੁਸੀਂ ਸਾਡੇ ਕੋਲ ਅਸੈਸਮੈਂਟ ਲਈ ਆਓਗੇ, ਕਾਉਂਸਲਿੰਗ ਲਈ ਆਓਗੇ, ਉਹਦੇ ਵਿੱਚ ਚੀਜ਼ਾਂ ਜ਼ਿਆਦਾ ਕਲੈਰਿਟੀ ਨਾਲ ਹੋਣਗੀਆਂ, ਜ਼ਿਆਦਾ ਅਸੀਂ ਕਲੀਅਰ ਕਰ ਸਕਾਂਗੇ। ਕਿਉਂਕਿ ਕਈ ਵਾਰ ਬੱਚੇ ਦੀ ਪ੍ਰੋਫਾਈਲ ਜਿਹੜੀ ਆ ਵੀਕ ਹੁੰਦੀ ਆ, ਫਾਈਨੈਂਸ਼ੀਅਲੀ ਡਾਕੂਮੈਂਟਸ ਪ੍ਰੋਪਰ ਨਹੀਂ ਹੁੰਦੇ, ਤਾਂ ਫਿਰ ਅਸੀਂ ਉਹਦੇ 'ਚ ਉਹਨੂੰ ਗਾਈਡ ਕਰਦੇ ਹਾਂ ਕਿ ਤੂੰ GIC ਭਰ ਲੈ। ਕਿੱਥੇ ਉਹਦੇ ਫਾਈਨੈਂਸ਼ੀਅਲੀ ਡਾਕੂਮੈਂਟਸ ਪ੍ਰੋਪਰ ਆ, ਉਹਦੀ 30 ਲੱਖ ਦੀ, 32 ਲੱਖ ਦੀ ਬੈਂਕਿੰਗ ਹੈਗੀ ਆ, ਤੇ ਉਹਦੇ ਵਿੱਚ ਅਸੀਂ ਬੱਚੇ ਨੂੰ ਕਈ ਵਾਰ ਗਾਈਡ ਕਰਦੇ ਹਾਂ GIC ਨਾ ਭਰ। ਹੁਣ ਡਿਪੈਂਡ ਔਨ ਪ੍ਰੋਫਾਈਲ ਆ ਕਿ ਮੈਂ ਇੱਥੇ ਡਿਕਲੇਅਰ ਕਰਦਾ ਕਿ ਆਪਾਂ ਨੂੰ GIC ਭਰਨਾ ਨਹੀਂ ਚਾਹੀਦਾ ਤੇ ਉਹ ਵੀ ਗਲਤ ਹੋਊਗਾ। ਡਿਪੈਂਡ ਔਨ ਆ ਤੁਹਾਡਾ ਪ੍ਰੋਫਾਈਲ ਕੀ ਆ, ਤੁਸੀਂ ਆਪਣਾ ਪ੍ਰੋਫਾਈਲ ਦਿਓ, ਉਹਦੀ ਅਸੈਸਮੈਂਟ ਦੇਣ ਤੋਂ ਬਾਅਦ ਅਸੀਂ ਤੁਹਾਨੂੰ ਗਾਈਡ ਕਰਾਂਗੇ। ਈਵਨ ਕਿ ਤੁਸੀਂ GIC ਵੀ ਨਾ ਦਿਓ ਸਾਨੂੰ, ਸਾਨੂੰ ਟਿਊਸ਼ਨ ਫੀਸ ਵੀ ਨਾ ਦਿਓ, ਅਸੀਂ ਸਾਰੇ ਪੈਸੇ ਤੁਹਾਡੇ ਤੋਂ ਵੀਜ਼ੇ ਤੋਂ ਬਾਅਦ ਵੀ ਲੈਣ ਨੂੰ ਤਿਆਰ ਆ, ਬਟ ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਜ਼ਰੂਰ ਕਰਾਓ ਕਿ ਸਾਨੂੰ ਕਲੈਰਿਟੀ ਹੋਏ ਕਿ ਤੁਹਾਡੇ ਵੀਜ਼ਾ ਚਾਂਸਸ ਕਿੰਨੇ ਨੇ ਤੇ ਅਸੀਂ ਪ੍ਰੋਫਾਈਲ ਨੂੰ ਅੱਗੇ ਵੀਜ਼ਾ ਆਫੀਸਰ ਦੇ ਸਾਹਮਣੇ ਰਿਪਰੈਜ਼ੈਂਟ ਕਿਵੇਂ ਕਰ ਸਕਦੇ ਹਾਂ।